ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਅਹਿਮ ਖਬਰ ਕਿਸਾਨ ਮਜ਼ਦੂਰ ਸੰਘਰਸ਼ ਯਾਨੀ ਕਿ ਕਿਸਾਨਾਂ ਨਾਲ ਸੰਬੰਧਿਤ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਜ਼ਿਲ੍ਹਾ ਫਿਰੋਜ਼ਪੁਰ ਟੀਮ ਵੱਲੋਂ ਹਜ਼ਾਰਾਂ ਕਿਸਾਨ ਮਜ਼ਦੂਰ ਤੇ ਬੀਬੀਆਂ ਵੱਲੋਂ ਫਿਰੋਜ਼ਪੁਰ ਦੀ ਦਾਣਾ ਮੰਡੀ ਵਿਖੇ ਅੱਜ ਤੇਈ ਮਾਰਚ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਯਾਦ ਕਰਦਿਆਂ ਬੀਬੀਆਂ ਦੀ ਜ਼ਿਲ੍ਹਾ ਪੱਧਰੀ ਕਮੇਟੀ ਦਾ ਗਠਨ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂ ਜਿਨ੍ਹਾਂ ਵਿੱਚ ਸੁਖਜਿੰਦਰ ਸਿੰਘ ਸਭਰਾ, ਸਤਨਾਮ ਸਿੰਘ ਪੰਨੂ, ਸੁਖਜੀਤ ਕੌਰ ਬੁੱਕਣਵਾਲਾ, ਹਰਮੀਤ ਕੌਰ ਬਾਘਾ ਪੁਰਾਣਾ, ਸੁਖਵਿੰਦਰ ਕੌਰ ਮਾਹਲਾ ਖੁਰਦ ਵੱਲੋਂ ਕੇਂਦਰ ਦੀ ਮੋਦੀ ਹਕੂਮਤ ਦੇ ਇਸ਼ਾਰੇ ਤੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੀ ਗਈ ਘਿਨਾਉਣੀ ਹਰਕਤ, ਜਿਹਦੇ ਵਿੱਚ ਕਿਸਾਨਾਂ ਦੀ ਕੁੱਟਮਾਰ ਅਤੇ ਗ੍ਰਿਫਤਾਰੀਆਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ। ਉਹਨਾਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਗ੍ਰਿਫਤਾਰ ਕੀਤੇ ਸਾਡੇ ਕਿਸਾਨ ਭਰਾਵਾਂ ਨੂੰ ਬਿਨਾਂ ਸ਼ਰਤ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਉਹਨਾਂ ਆਖਿਆ, ਆਉਣ ਵਾਲੇ ਦਿਨਾਂ ਵਿੱਚ ਪਿੰਡ ਪੱਧਰੀ ਮਾਨ ਸਰਕਾਰ ਦੇ ਪੁਤਲੇ ਪੱਚੀ ਮਾਰਚ ਤੱਕ ਫੂਕੇ ਜਾਣਗੇ। ਉਹਨਾਂ ਕਿਹਾ ਕਿ ਬਲਵੰਤ ਸਿੰਘ ਬੈਰਾਮਕੇ ਨੂੰ ਗਾਲੀ ਗਲੋਚ ਕਰਨ ਵਾਲੇ ਐਸਐਚਓ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਤਾੜਨਾ ਵੀ ਕੀਤੀ ਕਿ ਕਠਪੁਤਲੀ ਸਰਕਾਰ ਦੀ ਨਾ ਬਣਿਆ ਜਾਵੇ। ਸਰਕਾਰ ਕੋਝੇ ਤਰੀਕੇ ਨਾਲ ਕਈਆਂ ਕਿਸਾਨਾਂ ਦੀ ਜ਼ਮੀਨ ਖੋਹ ਕੇ ਤਿੰਨ ਕਾਨੂੰਨਾਂ ਵਾਲੀ ਕਿਹੜ ਕੱਢ ਰਹੀ ਹੈ, ਜਿਹਦਾ ਖਮਿਆਜਾ ਹਰ ਇਲੈਕਸ਼ਨ ਵਿੱਚ ਬੀਜੇਪੀ ਨੂੰ ਭੁਗਤਣਾ ਪਵੇਗਾ। ਉਹਨਾਂ ਕਿਹਾ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਪ ਸਰਕਾਰ ਨੇ ਸੜਕਾਂ ਤੇ ਬੈਠੇ ਕਿਸਾਨਾਂ ਦਾ ਲਾਹਾ ਲਿਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਸਤਨਾਮ ਸਿੰਘ ਪੰਨੂ। ਅੱਜ ਦੋਨਾਂ ਫੋਰਮਾਂ ਦੇ ਸੱਦੇ ਉੱਤੇ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜ਼ਿਲ੍ਹਾ ਪੱਧਰੀ ਵਿਸ਼ਾਲ ਇਕੱਠ ਕੀਤਾ ਗਿਆ, ਜਿੱਥੇ ਹਜ਼ਾਰਾਂ ਦੀ ਤਾਦਾਦ 'ਚ ਬੀਬੀਆਂ ਦੇ ਹਜ਼ਾਰਾਂ ਦੀ ਤਾਦਾਦ 'ਚ ਕਿਸਾਨ ਮਜ਼ਦੂਰ ਬੱਚੇ ਜਿਹੜੇ ਆ ਉਹ ਇੱਥੇ ਸ਼ਾਮਲ ਆ। ਸ਼ਹੀਦ ਆਪਣੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਹਨਾਂ ਦੀ ਮਹਾਨ ਸ਼ਹੀਦੀ ਆ ਬਰਾਬਰੀ ਵਾਸਤੇ, ਸਾਂਝੀਵਾਲਤਾ ਵਾਸਤੇ, ਲੁੱਟ ਖਸੁੱਟ ਦੇ ਲੁਟੇਰਾ ਸਮਾ ਲੁਟੇਰਾ ਪ੍ਰਬੰਧ ਆ, ਉਹਦੀ ਲੁੱਟ ਖਸੁੱਟ ਖਤਮ ਕਰਾਉਣ ਵਾਸਤੇ ਉਹਨਾਂ ਨੂੰ ਅੱਜ ਸ਼ਰਧਾਂਜਲੀ ਦਿੱਤੀ ਜਾ ਰਹੀ ਆ। ਤੇ ਇਸੇ ਤਰੀਕੇ ਨਾਲ ਇਹ ਫਿਰੋਜ਼ਪੁਰ ਤੋਂ ਇਲਾਵਾ ਅਠਾਰਾਂ ਜ਼ਿਲ੍ਹਿਆਂ 'ਚ ਇੱਕ ਸੌ ਇੱਕ ਥਾਵਾਂ ਤੇ ਜ਼ੋਨ ਪੱਧਰੀ ਵੱਡੇ ਇਕੱਠ ਕਰਕੇ ਸ਼ਰਧਾਂਜਲੀ ਦਿੱਤੀ ਜਾ ਰਹੀ ਆ। ਉਸ ਤੋਂ ਬਾਅਦ ਜੋ ਜਥੇਬੰਦੀ ਦਾ ਪ੍ਰੋਗਰਾਮ ਆ, ਜਿਹੜਾ ਜ਼ਬਰ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਕੇਂਦਰ ਸ਼ਹਿ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ, ਉਸ ਦੇ ਵੱਡੇ ਜਿਹੜੇ ਆ ਪੁਤਲੇ ਬਣਾ ਕੇ ਉਹ ਪੁਤਲੇ ਸਾਰੇ ਥਾਵਾਂ ਤੇ, ਸੈਂਕੜੇ ਥਾਵਾਂ ਤੇ ਅੱਜ ਫੂਕੇ ਜਾ ਰਹੇ ਆ। ਇਹ ਅੱਜ ਦਾ ਜਿਹੜਾ ਤੇਈ ਮਾਰਚ ਦਾ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ। ਇਸ ਤੋਂ ਇਲਾਵਾ ਜਿਹੜਾ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਜ਼ਬਰ ਕੀਤਾ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ, ਉਹ ਕਠਪੁਤਲੀ ਬਣ ਕੇ ਕੀਤਾ ਭਗਵੰਤ ਮਾਨ ਨੇ। ਉਹ ਕੇਂਦਰ ਸਰਕਾਰ ਦੀ ਕਠਪੁਤਲੀ, ਸੁਪਰ ਮੁੱਖ ਮੰਤਰੀ ਜਿਹੜਾ ਬਣਿਆ ਫਿਰਦਾ ਕੇਜਰੀਵਾਲ, ਉਹਦੀ ਕਠਪੁਤਲੀ, ਕਾਰਪੋਰੇਟ ਦੀ ਕਠਪੁਤਲੀ ਤੇ ਜਿਹੜਾ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਆ ਤੇ ਸਿਵਲ ਪ੍ਰਸ਼ਾਸਨ ਆ ਉਹਦੀ ਕਠਪੁਤਲੀ ਬਣ ਕੇ ਉਸਨੇ ਆਪਣੀ ਆਪਣੀ ਭਗਵੰਤ ਮਾਨ ਨੇ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਖੁਦਕੁਸ਼ੀ ਕਰ ਕਰ ਦਿੱਤੀ ਆ। ਖੁਦਕੁਸ਼ੀ ਹੋ ਚੁੱਕੀ ਇਹਨਾਂ ਦੀ, ਨਾਮੋ ਨਿਸ਼ਾਨ ਇਹਨਾਂ ਦਾ ਮਿਟ ਗਿਆ। ਦੂਸਰੀ ਗੱਲ, ਅਸੀਂ ਆਪਣਾ ਅੰਦੋਲਨ ਹੋਰ ਤੇਜ਼ ਕਰਾਂਗੇ ਆਉਣ ਵਾਲੇ ਦਿਨਾਂ 'ਚ। ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਤੇ ਇਹਨੇ ਭਗਵੰਤ ਮਾਨ ਨੇ ਆਪਣੇ ਦੀਆਂ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਵਾ, ਸ਼ੰਭੂ ਖਨੌਰੀ ਬਾਰਡਰਾਂ ਦੇ ਜਿਹੜੇ ਹੁਕਮ ਆਏ ਹੋਏ ਸੀਗੇ, ਜਿਸ ਤਰੀਕੇ ਨਾਲ ਸਾਰਾ ਮਲੀਆਮੇਟ ਕੀਤਾ, ਜਿਸ ਤਰ੍ਹਾਂ ਜਮਹੂਰੀ ਹੱਕਾਂ ਦਾ ਕਾਂਡ ਕੀਤਾ, ਜਿਸ ਤਰ੍ਹਾਂ ਜਿਹੜਾ ਡੈਮੋਕ੍ਰੇਸੀ ਆ ਉਹਦਾ ਬੁਰਕਾ ਲੀਰੋ ਲੀਰ ਕੀਤਾ ਵਾ, ਸਿਰਫ ਕਾਰਪੋਰੇਟਾਂ ਦਾ ਕਾਰਪੋਰੇਟਾਂ ਦਾ ਜਿਹੜਾ ਉਹ ਸਾਰੇ ਸਾਰੇ ਸਾਡੇ ਜਨਤਕ ਅਦਾਰਿਆਂ ਉੱਤੇ ਤੇ ਸਾਡੇ ਜਿਹੜੇ ਆਰਥਿਕ ਸੋਮੇ ਆ ਦੇਸ਼ ਦੇ, ਪੰਜਾਬ ਦੇ, ਉਹਨਾਂ ਤੇ ਕਬਜ਼ਾ ਕਰਾਉਣ ਵਾਸਤੇ, ਜ਼ਮੀਨ ਤੇ ਫੂਡ ਮਾਰਕੀਟ ਤੇ ਕਬਜ਼ਾ ਕਰਾਉਣ ਵਾਸਤੇ, ਭਾਰਤ ਮਾਲਾ ਪ੍ਰੋਜੈਕਟ ਜਿਹੜੀ ਆ ਉਹ ਕੱਢਣ ਵਾਸਤੇ, ਇਹ ਸਾਰਾ ਕੁਝ ਇਹਨਾਂ ਇਹਨਾਂ ਖੇਡ ਖੇਡੀ ਆ। ਇਸ ਦਾ ਜਵਾਬ ਲੋਕ ਸ਼ਕਤੀ ਨਾਲ ਦਿਆਂਗੇ ਆਉਣ ਵਾਲੇ ਦਿਨਾਂ 'ਚ। ਦੋਵਾਂ ਫੋਰਮਾਂ ਦੀ ਮੀਟਿੰਗ ਅੱਜ ਲੱਗ ਕੇ ਤੇ ਇੱਕ ਦੇ ਦਿਨ 'ਚ ਸਖਤ ਸੰਘਰਸ਼ ਦਾ ਜਿਹੜਾ ਤਕੜੇ ਸੰਘਰਸ਼ ਦਾ ਐਲਾਨ ਹੋਊਗਾ। ਇਸ ਤੋਂ ਇਲਾਵਾ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਆਪਣੀ ਮਜ਼ਬੂਤੀ ਕਰਾਂਗੇ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਵੀ ਪੈਰਲਲ ਸਰਕਾਰ ਚਲਾਉਂਦੇ ਆ ਜਿਹੜੇ ਕਿਸਾਨ ਆ, ਅਸੀਂ ਪੈਰਲਲ ਸਰਕਾਰ ਚਲਾਵਾਂਗੇ। ਤੂੰ ਸਰਕਾਰ ਚਲਾ ਰਿਹਾ ਵਾ ਲੋਕਾਂ ਨੂੰ ਦਬਾਉਣ ਲਈ, ਲੋਕਾਂ ਨੂੰ ਕੁੱਟਣ ਲਈ, ਲੁੱਟਣ ਲਈ, ਕਾਰਪੋਰੇਟਾਂ ਦੇ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਜਿਹੜਾ ਵਾ ਉਹ ਸਾਰਾ ਹੀ ਮਾਹੌਲ ਬਣਾਉਣ ਲਈ ਤੇ ਉਹ ਸਾਰੇ ਸਾਰੇ ਜਨਤਕ ਅਦਾਰੇ ਉਹਨਾਂ ਨੂੰ ਦੇਣ ਲਈ ਤੂੰ ਆਹ ਕੰਮ ਕਰ ਰਿਹਾ ਵਾ। ਅਸੀਂ ਤੈਨੂੰ ਸਰਕਾਰ ਲੋਕਾਂ ਨੂੰ ਬਚਾਉਣ ਦੀ ਚਲਾ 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 ਰਹੇ ਆ, ਉਹ ਚਲਾਵਾਂਗੇ। ਉਹ ਸਾਡੀ ਸਰਕਾਰ ਆ ਪਿੰਡਾਂ 'ਚ। ਤੂੰ ਰੋਕ ਜਿੱਥੇ ਬੈਰੀਕੇਡ ਲਾਉਣੇ ਆ, ਤੂੰ ਰੋਕ ਚੰਡੀਗੜ੍ਹ, ਤੂੰ ਰੋਕ ਦਿੱਲੀ, ਮੋਦੀ ਰੋਕੇ ਦਿੱਲੀ, ਅਸੀਂ ਪਿੰਡਾਂ 'ਚ ਬੈਰੀਕੇਡ ਲਾਵਾਂਗੇ। ਵੜਨ ਨਹੀਂ ਦਿਆਂਗੇ ਤੁਹਾਨੂੰ ਕਿਸੇ ਨੂੰ, ਕੋਈ ਮੰਤਰੀ ਐਮਐਲਏ ਤੁਹਾਡਾ ਕੋਈ ਵੀ ਵੜਨ ਤੱਕ ਨਹੀਂ ਦਿਆਂਗੇ। ਇਹ ਇਹ ਸਰਕਾਰ ਸਾਡੀ ਪਿੰਡਾਂ 'ਚੋਂ ਚੱਲੂਗੀ ਚੱਲੂਗੀ ਤੇ ਤੁਹਾਨੂੰ ਲੋਹੇ ਦੇ ਚਣੇ ਚਬਾ ਦਿਆਂਗੇ ਆਉਣ ਵਾਲੇ ਸਮੇਂ 'ਚ। ਲੰਮਾ ਸਾਡਾ ਸੰਘਰਸ਼ ਆ, ਆਖਰ ਤੱਕ ਲੜਾਈ ਜਾਰੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਪੰਜਾਬ ਸਰਕਾਰ ਨੇ ਜੋ ਅਣਮਨੁੱਖੀ ਤਸ਼ੱਦਦ ਕਰਦਿਆਂ ਉੱਨੀ ਤਰੀਕ ਨੂੰ ਇੱਕ ਬੰਨੇ ਮੀਟਿੰਗ ਸੱਦ ਕੇ ਦੂਸਰੇ ਪਾਸੇ ਬੱਤੀਆਂ ਬੰਦ ਕਰਕੇ ਅੰਦੋਲਨਾਂ ਨੂੰ ਖਦੇੜਨ ਵਾਲੀ ਕੋਈ ਮਤਲਬ ਜਿਹੜੀ ਨਾ ਕਸਰ ਨਹੀਂ ਛੱਡੀ, ਔਰ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਜੋ ਬਿਹੇਵ ਕਰਦੇ ਰਹੇ ਆ, ਉਹਦੇ ਵਿਰੋਧ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਵੱਡੀ ਪੱਧਰ ਤੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਕੀਤੇ ਜਾ ਰਹੇ ਆ, ਔਰ ਪੱਚੀ ਤਰੀਕ ਤੱਕ ਲਗਾਤਾਰ ਪੁਤਲੇ ਫੂਕ ਕੇ ਇਹ ਵਿਰੋਧ ਪ੍ਰਦਰਸ਼ਨ ਕਰਾਂਗੇ। ਇਸ ਤੋਂ ਅੱਗੇ ਅਗਲੀ ਰਣਨੀਤੀ ਜਿਹੜੀ ਆ, ਉਹ ਫਿਰ ਦੋਵਾਂ ਫੀ- ਫੋਰਮਾਂ ਦੀ ਮੀਟਿੰਗ ਲਾ ਕੇ ਕਰਾਂਗੇ। ਅਸੀਂ ਕਹਿਣਾ ਚਾਹੁੰਦੇ ਆ, ਭਗਵੰਤ ਮਾਨ, ਤੈਨੂੰ ਲੋਕਾਂ ਨੇ ਬਦਲਾਅ ਵਾਸਤੇ ਚੁ- ਚੁਣਿਆ ਸੀ, ਪਰ ਬਦਲੇ ਦੀ ਭਾਵਨਾ ਨਾਲ ਕੰਮ ਕਰਦਿਆਂ, ਕੇਂਦਰ ਸਰਕਾਰ ਦੇ ਪੈਰ 'ਚ ਪੈਰ ਪਾਉਂਦਿਆਂ, ਕਾਰਪੋਰੇਟ ਨੂੰ ਸਾਡੀਆਂ ਜ਼ਮੀਨਾਂ ਵੀ ਲੁਟਾਉਣ ਦੀ ਤਿਆਰੀ ਆ, ਸਾਡੀ ਕਿਰਤ ਵੀ ਤੇਰੀ ਲੁਟਾਉਣ ਦੀ ਤਿਆਰੀ ਆ, ਔਰ ਹਾਈਵੇ ਥੱਲੇ ਧੱਕੇ ਨਾਲ ਜ਼ਮੀਨਾਂ ਜਿਹੜੀਆਂ ਖੋਹ ਕੇ ਦਿੱਤੀਆਂ ਜਾ ਰਹੀਆਂ ਵਾ, ਇਹਦੇ ਤੇ ਦੁਨੀਆ ਕਦੀ ਮਾਫ ਨਹੀਂ ਕਰੂਗੀ। ਰਾਜਗੁਰੂ ਸੁਖਦੇਵ ਤੇ ਸਰਦਾਰ ਭਗਤ ਸਿੰਘ ਹੋਣਾਂ ਦੀ ਰੂਹ ਅੱਜ ਇਹ ਰੋਂਦੀ ਹੋਊਗੀ ਵੀ ਅਸੀਂ ਸਿਉਂਕ ਤੋਂ ਘਰ ਬਚਾਉਂਦੇ ਰਹੇ, ਕੁਰਸੀ ਦੇ ਕੀੜੇ ਸਾਡਾ ਦੇਸ਼ ਖਾ ਗਏ। ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹਾਂ ਅੱਜ ਫਿਰੋਜ਼ਪੁਰ ਦੀ ਛਾਉਣੀ ਅ, ਦਾਣਾ ਮੰਡੀ ਦੇ ਵਿੱਚ ਮਾਵਾਂ ਭੈਣਾਂ ਨੇ ਐਡੇ ਵੱਡੇ ਇਕੱਠ ਕੀਤੇ ਆ ਵੀ ਜਿਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਖਤ ਐਕਸ਼ਨ ਜਿਹੜੇ ਉਹ ਨਜ਼ਰ ਨਜ਼ਰ ਆਉਣਗੇ, ਕਿਉਂਕਿ ਮਾਵਾਂ ਭੈਣਾਂ ਨੇ ਕਹਿਤਾ ਵਾ ਵੀ ਨਾ ਤੇ ਅਸੀਂ ਅਜੇ ਮਤਲਬ ਪਛਾਵਾਂ ਤੇ ਨਾ ਭਗਤ ਸਿੰਘ ਹੁਣੀ ਜੰਮਣੋਂ ਹਟੇ ਆ। ਅਸੀਂ ਭਗਤ ਸਿੰਘ ਜਨਮ ਨੂੰ ਜੰਮਣ ਵਾਲੀਆਂ ਜਨਮਦਾਤੀਆਂ ਉਹ ਬੈਠੀਆਂ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਦਾ ਰਾਜ ਭਾਗ ਕਾਇਮ ਕਰਨ ਵਾਸਤੇ ਤੇ ਕਾਰਪੋਰੇਟ ਦੇ ਦਲਾਲਾਂ ਨੂੰ ਖਦੇੜਨ ਵਾਸਤੇ ਹਰ ਹੀਲਾ ਵਰਤ ਕੇ ਲ- ਲਗਾਤਾਰ ਲੜਾਈ ਦੇ ਕੇ ਪੂਰੇ ਭਾਰਤ ਨੂੰ ਇਕੱਠਿਆ ਕਰਾਂਗੇ। ਭਾਰਤ ਰੂਪੀ ਸੁੰਦਰ ਫੁੱਲਾਂ ਦਾ ਗੁਲਦਸਤਾ ਪੰਖੜੀ ਪੰਖੜੀ ਕਰਨ ਤੇ ਲੱਗੇ ਆ ਦੇਸ਼ ਦੇ ਦਲਾਲ ਹਾਕਮ, ਇਹ ਕਦੀ ਵੀ ਨਹੀਂ ਹੋਣ ਦਿਆਂਗੇ। ਭਾਰਤ ਦੇ ਲੋਕੋ, ਆਓ ਇਕੱਠੇ ਹੋਈਏ, ਏਕੇ ਤੇ ਸੰਘਰਸ਼ ਦੇ ਬਲ ਬੂਤੇ ਕਿਰਤੀ ਕਾਮੇ ਦਾ ਰਾਜ ਭਾਗ ਸਥਾਪਿਤ ਕਰਕੇ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।